ਜਦੋਂ ਕਿਸੇ ਨੂੰ ਮਿਲਣ ਜਾਈਏ ਨਾ, ਜਦੋਂ ਕਿਸੇ ਨੂੰ ਮਿਲਣ ਜਾਈਏ, ਮਿਲਣ ਦਾ ਤਾਂ ਛੱਡੋ, ਕਈ ਵਾਰ ਸਾਡੇ ਮਨ 'ਚ ਪਤਾ ਕੀ ਹੁੰਦਾ ਹੈ, ਯਾਰ ਫਲਾਣੇ ਬੰਦੇ ਨੂੰ ਭੁੱਲ ਗਿਆ ਸੀ, ਮੈਂ ਫੋਨ ਕਰਨਾ ਸੀ, ਯਾਦ ਹੀ ਨਹੀਂ ਰਿਹਾ। ਆਪਾਂ ਫੋਨ ਚੁੱਕਦੇ ਆਂ, ਐਂ ਲਾਉਣ ਲੱਗ ਜਾਂਦੇ ਆ, ਨੰਬਰ ਅਜੇ ਐਂ ਡਾਇਲ ਹੀ ਕੀਤਾ ਹੁੰਦਾ, ਅੱਗੋਂ ਪਹਿਲਾਂ ਹੀ ਉਹਦਾ ਫੋਨ ਆ ਜਾਂਦਾ। ਫਿਰ ਆਪਾਂ ਕਹਿੰਦੇ ਆ, ਯਾਰ ਮੈਂ ਤੈਨੂੰ ਹੀ ਕਰਨ ਲੱਗਾ ਸੀ ਫੋਨ। ਲੈ ਤੂੰ ਕਿੱਥੇ ਕਰਨ ਲੱਗਾ ਸੀ, ਮੈਂ ਤਾਂ ਕਦੋਂ ਦਾ ਯਾਦ ਕਰਦਾ ਤੈਨੂੰ। ਕੀ ਹੁੰਦਾ ਹੈ? ਨੰਬਰ ਨਹੀਂ ਲਾਇਆ। ਜੇ ਦਿਲਾਂ ਦੀ ਤਾਂਘ ਹੋਵੇ, ਬਿਨਾਂ ਤਾਰਾਂ ਤੋਂ, ਬਿਨਾਂ ਫੋਨਾਂ ਤੋਂ, ਬਿਨਾਂ ਖੰਭਿਆਂ ਤੋਂ ਇੱਕ ਤੋਂ ਦੂਜੇ ਤਾਈਂ ਗੱਲ ਪਹੁੰਚ ਜਾਂਦੀ ਏ। ਆ ਜਿਹੜੇ ਲੱਖਾਂ ਲੋਕ ਬਾਬੇ ਨਾਨਕ ਨੂੰ ਸਿਜਦਾ ਕਰਨ ਚੱਲੇ ਨੇ, ਕੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਨਹੀਂ ਕਰਨਗੇ ਇਹਨਾਂ ਤੇ? ਇਹ ਤਾਂ ਜਿੰਨੇ ਇੱਥੇ ਬੈਠੇ ਹੋ, ਪੜ੍ਹ ਲਿਓ ਇੱਕ ਵਾਰੀ ਪਿਆਰ ਨਾਲ। ਆ ਨੇ ਗੁਰੂ ਨਾਨਕ ਸਾਹਿਬ ਦੀਆਂ। ਸਤਿਗੁਰ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ। ਸਤਿਗੁਰ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ।
ਸਤਿਗੁਰ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ। ਸਤਿਗੁਰ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ।
ਸਤਿਗੁਰ ਗੁਰੂ ਨਾਨਕ ਪਿਆਰਾ,
ਬਖਸ਼ਿਸ਼ ਵਰਤਾਈ ਜਾਂਦਾ। ਗੁਰੂ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ।
ਕਿਸਮਤ ਤਾਂ ਸੌਂਦੀ ਜਾਂਦੀ, ਕਿਸਮਤ ਤਾਂ ਸੌਂਦੀ ਜਾਂਦੀ।
ਕਿਸਮਤ ਤਾਂ ਸੌਂਦੀ ਜਾਂਦੀ, ਕਿਸਮਤ ਤਾਂ ਸੌਂਦੀ ਜਾਂਦੀ।
ਕਿਸਮਤ ਤਾਂ ਸੌਂਦੀ ਜਾਂਦੀ, ਕਿਸਮਤ ਤਾਂ ਸੌਂਦੀ ਜਾਂਦੀ।
ਕਿਸਮਤ ਤਾਂ ਸੌਂਦੀ ਜਾਂਦੀ, ਸਤਿਗੁਰ ਚਮਕਾਈ ਜਾਂਦਾ। ਸਤਿਗੁਰ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ।
ਸਤਿਗੁਰ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ।
ਵਾਹ, ਵਾਹ, ਸਤਿਗੁਰ
ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ।
ਸਤਿਗੁਰ ਗੁਰੂ ਨਾਨਕ ਪਿਆਰਾ,
ਬਖਸ਼ਿਸ਼ ਵਰਤਾਈ ਜਾਂਦਾ।
ਵਾਹ ਵਾਹ।
ਸਤਿਗੁਰ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ।
ਜਿਹਨੂੰ ਨਾਨਕੀ ਦੇ ਵੀਰੇ ਦਾ ਦੀਦਾਰ ਹੋ ਗਿਆ।
ਉਹ ਜਿਹਨੂੰ ਨਾਨਕੀ ਦੇ ਵੀਰੇ ਦਾ
ਦੀਦਾਰ ਹੋ ਗਿਆ।
ਜਿਹਨੂੰ ਨਾਨਕੀ ਦੇ ਵੀਰ ਦਾ ਦੀਦਾਰ ਹੋ ਗਿਆ।
ਜਿਹਨੂੰ ਨਾਨਕੀ ਦੇ ਵੀਰੇ ਦਾ ਦੀਦਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਉਹਦੇ ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਉਹਦੇ ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਉਹਦੇ ਰੰਗ ਰਤੇ ਨੈਣ, ਉਹਦੇ ਮਿੱਠੇ ਮਿੱਠੇ ਬੈਣ,
ਉਹਦੇ ਮਿੱਠੇ ਮਿੱਠੇ ਬੈਣ, ਉਹਦੇ ਮਿੱਠੇ ਮਿੱਠੇ ਬੈਣ।
ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ ਗਿਆ।
ਨੈਣਾ ਥੱਲੇ ਆਇਆ ਉਹ ਨਿਹਾਲ ਹੋ ਗਿਆ।
ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ ਗਿਆ।
ਉਹ ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ ਗਿਆ।
ਜਿਹਨੂੰ ਦੀਦਾਰ ਮਹਾਰਾਜ ਦੇ ਹੋ ਗਏ। ਰੋਜ਼ ਪੜ੍ਹਦੇ ਆ, ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ
ਨਦਰ ਨਿਹਾਲ।
ਨਦਰਾਂ ਹੀ ਨੇ ਬਸ, ਜਿਨ੍ਹਾਂ ਤੇ ਪੈ ਗਈਆਂ ਜੀਵਨ ਬਦਲ ਜਾਣੇ।